ਆਸ਼ਾ ਵਰਕਰਾਂ ਨੇ ਡੀਸੀ ਦਫ਼ਤਰ ਦੇ ਬਾਹਰ ਪੰਜਾਬ ਸਰਕਾਰ ਖਿਲਾਫ ਜੰਮ ਕੇ ਪ੍ਰਦਰਸ਼ਨ ਕੀਤਾ। ਜੀ ਹਾਂ, ਦੱਸਦੇ ਕਿ ਇਸ ਦੌਰਾਨ ਸੈਂਕੜੇ ਦੀ ਗਿਣਤੀ 'ਚ ਪਹੁੰਚੇ ਆਸ਼ਾ ਵਰਕਰਾਂ ਨੇ ਪੰਜਾਬ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਅਤੇ ਸਰਕਾਰ ਤੇ ਵਾਅਦੇ ਨਾ ਪੂਰੇ ਕਰਨ ਦੇ ਦੋਸ਼ ਲਾਏ। ਇਸ ਦੌਰਾਨ ਉਹਨਾਂ ਨੇ ਦੋਸ਼ ਲਾਉਂਦਿਆਂ ਕਿਹਾ ਕਿ ਪੰਜਾਬ ਸਰਕਾਰ ਨੇ ਆਸ਼ਾ ਵਰਕਰ ਰਿਟਾਇਰਮੈਂਟ ਦੀ ਉਮਰ ਅਠਵੰਜਾ ਸਾਲ ਤੇ ਕੀਤੀ ਹੈ, ਜੋ ਸਰਕਾਰ ਦਾ ਇੱਕ ਤਾਨਾਸ਼ਾਹੀ ਫੈਸਲਾ ਹੈ, ਜਿਸ ਦਾ ਉਹ ਸਖਤ ਤੌਰ ਤੇ ਵਿਰੋਧ ਕਰ ਰਹੇ ਤੇ ਸਰਕਾਰ ਤੋਂ ਮੰਗ ਹੈ ਕਿ ਰਿਟਾਇਰਮੈਂਟ ਦੀ ਉਮਰ ਅਠਵੰਜਾ ਸਾਲ ਦੀ ਜਗ੍ਹਾ ਪੈਂਹਠ ਸਾਲ ਕੀਤੀ ਜਾਵੇ ਅਤੇ ਉਹਨਾਂ ਨੂੰ ਜੋ ਪੱਚੀ ਸੌ ਭੱਤਾ ਮਿਲਦਾ ਹੈ, ਉਸ ਨੂੰ ਵਧਾ ਕੇ ਪੰਜ ਹਜ਼ਾਰ ਕੀਤਾ ਜਾਵੇ।
ਕੀ ਮਾਮਲਾ, ਇੱਥੇ ਧਰਨਾ ਲਾਇਆ ਤੁਸੀਂ ਅੱਜ?
ਹਾਂਜੀ, ਮੈਂ ਪ੍ਰਧਾਨ ਰਾਜਵੀਰ ਕੌਰ, ਜ਼ਿਲ੍ਹਾ ਲੁਧਿਆਣਾ ਤੋਂ। ਸਰ, ਆਸ਼ਾ ਵਰਕਰਾਂ ਨੂੰ ਇੱਕ ਓਨਲੀ ਇਨਸੈਂਟਿਵ ਹੀ ਮਿਲਦਾ ਆ, ਪੱਚੀ ਸੌ ਰੁਪਈਆ ਅ, ਮਿਲਦਾ ਆ, ਉਹ ਵੀ ਪਰ ਇਹਨਾਂ ਨੇ ਦੋ ਮਹੀਨੇ ਦੇ ਤੇ ਤਾਂ ਚਾਰ ਮਹੀਨੇ ਰੋਕ ਲਿਆ। ਇਨਸੈਂਟਿਵ ਦੇ ਉੱਤੇ ਆਸ਼ਾ ਵਰਕਰ ਇੱਕ ਕੰਮ ਕਰ ਰਹੀ ਹੈ ਤੇ ਪਰ ਇਹਨਾਂ ਦੇ ਕੋਲ ਉਹ ਵੀ ਜਰਿਆ ਨਹੀਂ ਜਾਂਦਾ, ਉਹ ਵੀ ਇਨਸੈਂਟਿਵ ਇਹਨਾਂ ਨੇ ਸਾਡੇ ਕੱਟ ਦਿੱਤੇ ਆ। ਅ, ਇਹਨਾਂ ਨੇ ਏਐਨਸੀ ਕੱਟ ਦਿੱਤੀ ਆ ਫਸਟ ਸੈਕਿੰਡ, ਤੇ ਉਹ ਨਾਈਟ ਜਿਹੜੀ ਸਟੇ ਕਰਦੀਆਂ ਆਸ਼ਾ ਵਰਕਰ ਹਸਪੀਟਲ ਦੇ ਵਿੱਚ, ਉਹ ਵੀ ਕੱਟ, ਉਹਦੇ ਵੀ ਪੇਮੈਂਟ ਕੱਟ ਦਿੱਤੀ ਆ। ਇਸ ਕਰਕੇ ਆਸ਼ਾ ਦੇ ਵਿੱਚ ਬਹੁਤ ਭਾਰੀ ਰੋਸ ਆ। ਪੰਦਰਾਂ ਸੌ ਦੋ ਹਜ਼ਾਰ ਰੁਪਈਆ ਸਿਰਫ ਆਸ਼ਾ ਵਰਕਰ ਦਾ ਬਣਦਾ ਆ, ਉਹ ਵੀ ਸਰਕਾਰ ਦੇ ਕੋਲ ਜਿਹੜਾ ਆ ਅ, ਇਹਨਾਂ ਦਾ ਕੱਟ ਕੇ ਇਹਨਾਂ ਨੂੰ ਹਾਫ ਕਰ ਦਿੱਤਾ ਗਿਆ ਆ। ਤੇ ਅਸੀਂ ਸਰਕਾਰ ਦੇ ਅੱਗੇ ਬੇਨਤੀ ਕਰਨਾ ਚਾਹੁੰਦੇ ਆ ਵੀ ਜਿਹੜੇ ਸਾਡੇ ਕੱਟੇ ਹੋਏ ਇਨਸੈਂਟਿਵ ਆ, ਉਹ ਬਹਾਲ ਕਰਨ। ਇੱਕ ਅਠਵੰਜਾ ਸਾਲ ਦੀਆਂ ਭੈਣਾਂ ਜਿਹੜੀਆਂ ਹੈਗੀਆਂ ਆ, ਉਹਨਾਂ ਨੂੰ ਇਹਨਾਂ ਨੇ ਵੀਹ ਸਾਲ ਦੀ ਨੌਕਰੀ ਕਰਕੇ ਕੰਨੋਂ ਫੜ ਕੇ ਸੇਵਾ ਮੁਕਤ ਕਰ ਦਿੱਤਾ ਗਿਆ ਆ। ਪਰ ਅਸੀਂ ਇਹ ਕਹਿੰਦੇ ਆ ਵੀ ਉਹਨਾਂ ਨੂੰ ਸੇਵਾ ਮੁਕਤ ਤਾਂ ਚਲੋ ਤੁਸੀਂ ਕਰ ਦਿੱਤਾ ਆ, ਤੇ ਬੱਚੇ ਵੀ ਉਹਨਾਂ ਨੂੰ ਨਹੀਂ ਪੁੱਛਣਗੇ ਜੇ ਬਿਨਾਂ ਪੈਸੇ ਤੋਂ ਉਹ ਘਰ ਜਾਣਗੇ, ਕਿਉਂਕਿ ਵੀਹ ਸਾਲ ਉਹਨਾਂ ਨੇ ਰੋਡਾਂ ਤੇ ਧੱਕੇ ਖਾਦੇ ਆ, ਹਸਪੀਟਲਾਂ ਦੇ ਵਿੱਚ ਧੱਕੇ ਖਾਦੇ ਆ। ਸਰਕਾਰ ਨੂੰ ਚਾਹੀਦਾ ਆ ਪੰਜ ਲੱਖ ਰੁਪਈਆ ਤੇ ਦਸ ਹਜ਼ਾਰ ਰੁਪਈਆ ਮਹੀਨਾ ਉਹਨਾਂ ਨੂੰ ਪੈਨਸ਼ਨ ਜਿਹੜੀ ਆ ਉਹ ਲਾਗੂ ਕੀਤੀ ਜਾਵੇ। ਜੇ ਇਹਨਾਂ ਨੇ ਉਹਨਾਂ ਦੀ ਪੈਨਸ਼ਨ ਲਾਗੂ ਨਾ ਕੀਤੀ, ਪੰਜ ਲੱਖ ਰੁਪਈਆ ਨਾ ਉਹਨਾਂ ਤੇ ਲਾਗੂ ਕੀਤਾ, ਆਉਣ ਵਾਲੀਆਂ ਜਿਹੜੀਆਂ ਚੋਣਾਂ ਦੇ ਵਿੱਚ ਸਰਕਾਰ ਨੂੰ ਇਹਦਾ ਸਾਹਮਣਾ ਕਰਨਾ ਪਊਗਾ ਔਰ ਆਸ਼ਾ ਵਰਕਰ ਤੇ ਫੈਸਿਲਿਟੇਟਰ ਭੈਣਾਂ ਜਿਹੜੀਆਂ ਇਹ ਤਿੱਖਾ ਸੰਘਰਸ਼ ਲੜਨਗੀਆਂ।
ਅੱਜ ਕਿਹੜੀ ਜਗ੍ਹਾ ਤੁਸੀਂ ਧਰਨਾ ਲਾਇਆ ਹੈ?
ਅਸੀਂ ਸਿਵਲ ਸਰਜਨ ਲੁਧਿਆਣਾ ਵਿਖੇ ਅੱਜ ਧਰਨਾ ਲਾਇਆ ਆ ਜੀ।
ਤੇ ਕਿਹਨੂੰ ਮਿਲਣਾ ਹੈ ਇੱਥੇ ਤੁਸੀਂ ਅੱਜ ਧਰਨਾ ਲਾਇਆ ਜਿਹੜਾ?
ਅਸੀਂ ਜੀ ਸਿਵਲ ਸਰਜਨ ਸਰ ਨੂੰ ਪਹਿਲਾਂ ਮੰਗ ਪੱਤਰ ਦੇ ਚੁੱਕੇ ਆ, ਅੱਜ ਤਾਂ ਅਸੀਂ ਓਨਲੀ ਪ੍ਰੈਸ ਨੋਟ ਹੀ ਦੇਣਾ ਸੀਗਾ।
ਤੇ ਕੀ ਕਹਿੰਦੇ ਆ ਹੁਣ?
ਸਿਵਲ ਸਰਜਨ ਸਰ ਤਾਂ ਸਵੇਰ ਦੇ ਇੱਥੇ ਹੈ ਨਹੀਂਗੇ ਤੇ ਕੋਈ ਵੀ ਆਪਣੀ ਅ, ਇੱਥੇ ਮਤਲਬ ਹੈ ਨਹੀਂ, ਸਾਰੇ ਕਹਿੰਦੇ ਮੀਟਿੰਗ ਤੇ ਗਏ ਆ।
ਅੱਛਾ।
ਆਸ਼ਾ ਵਰਕਰ ਇੱਕ ਪਾਣੀ ਇੱਥੇ ਵੀ ਪਾਣੀ ਦਾ ਟੈਂਕ ਲੱਗੀ ਆ, ਉਹ ਟੈਂਕੀ ਦੇ ਵਿੱਚੋਂ ਵੀ ਪਾਣੀ ਇਹਨਾਂ ਨੇ ਖਤਮ ਕਰ ਦਿੱਤਾ ਆ ਤੇ ਅ, ਠੰਡਾ ਪਾਣੀ ਜਿਹੜਾ ਪਿੱਛੇ ਉਹ ਵੀ ਬੰਦ ਕਰਤਾ। ਮੇਰੀਆਂ ਭੈਣਾਂ ਭੁੱਖੀਆਂ ਪਿਆਸੀਆਂ ਇੱਥੇ ਸਵੇਰ ਦੀਆਂ ਬੈਠੀਆਂ ਆ, ਸਾਡੇ ਕੋਲ ਕੋਈ ਨਹੀਂ ਆਇਆ, ਕਿਸੇ ਨੇ ਪਾਣੀ ਨਹੀਂ ਪੁੱਛਿਆ ਤੇ ਕੋਈ ਸਾਡੀ ਸੁਣਵਾਈ ਨਹੀਂ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹ ਕਰਦੇ ਆ, ਸਾਡੇ ਕੱਟੇ ਹੋਏ ਇਨਸੈਂਟਿਵ ਬਹਾਲ ਕਰਨ, ਸਾਡੀ ਹਾਜ਼ਰੀ ਯਕੀਨੀ ਬਣਾਈ ਜਾਵੇ, ਪੱਕੀ ਸਾਡੀ ਤਨਖਾਹ ਲਾਈ ਜਾਵੇ, ਇਨਸੈਂਟਿਵ ਬੇਸ਼ੱਕ ਸਾਨੂੰ ਨਾ ਦੇਣ ਜਿਹੜੇ ਕੱਟੇ ਆ।
ਜੇ ਤੁਹਾਡੀਆਂ ਮੰਗਾਂ ਨਾ ਪੂਰੀਆਂ ਕੀਤੀਆਂ, ਅੱਗੋਂ ਕੀ ਕਰੋਗੇ?
ਅਸੀਂ ਫਿਰ ਸਾਨੂੰ ਰੋਡਾਂ ਤੇ ਉਤਰਨਾ ਪਏਗਾ। ਇਹਦੀ ਸਰਕਾਰ ਨੂੰ ਹੀ ਜ਼ਿੰਮੇਵਾਰੀ ਉਹ ਸਰਕਾਰ ਦੀ ਹੀ ਹੋਏਗੀ। ਭਗਵੰਤ ਮਾਨ ਸਾਹਿਬ ਇਸ ਵਾਰ ਤਾਂ ਇਲੈਕਸ਼ਨ ਦੇ ਵਿੱਚ ਉਹਨਾਂ ਨੇ ਦੇਖ ਹੀ ਲਿਆ ਵੀ ਕਿੱਥੇ ਤੱਕ ਉਹਨਾਂ ਦਾ ਅ, ਹੱਥ ਪਿਆ ਆ, ਤੇ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਇਸ ਤੋਂ ਵੀ ਥੱਲੇ ਅ, ਗਿਰਾਵਾਂਗੇ ਜੇ ਸਾਡੀ ਸਰਕਾਰ ਨੇ ਜਿਹੜੀ ਆ ਅ, ਕੋਈ ਮੰਗ ਨਾ ਮੰਨੀ ਤਾਂ।
ਮੈਂ ਹਰਪ੍ਰੀਤ ਹਰਪ੍ਰੀਤ ਕੌਰ, ਪ੍ਰਧਾਨ ਦੋਰਾਹਾ ਬਲਾਕ ਤੇ ਮਾਨੂ ਬਲਾ- ਬਲਾਕ ਵਿੱਚੋਂ ਬੋਲਦੀ ਹਾਂ। ਜੋ ਸਾਡੇ ਨਾਲ ਪੰਜਾਬ ਸਰਕਾਰ ਅਣਗਹਿਲੀ ਕਰ ਰਹੀ ਆ, ਦੋ ਹਜ਼ਾਰ ਅੱਠ ਤੋਂ ਵਰਕਰਾਂ ਲਗਾਤਾਰ ਕੰਮ ਕਰਦੀਆਂ ਆ ਰਹੀਆਂ ਨੇ। ਹੁਣ ਜਦੋਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੇ ਕੀ ਇੱਕ ਅਠਵੰਜਾ ਸਾਲ ਦੀ ਚਾਲ ਬਣਾਈ ਆ ਤੇ ਇਹਨਾਂ ਬੀਬੀਆਂ ਨੂੰ ਸੇਵਾ ਮੁਕਤ ਕਰ ਦਿੱਤਾ ਬਿਨਾਂ ਕੁਝ ਦਿੱਤੇ, ਨਾ ਹੀ ਇਹਨਾਂ ਨੂੰ ਕੋਈ ਫੰਡ, ਨਾ ਹੀ ਇਹਨਾਂ ਨੂੰ ਕੋਈ ਪੈਨਸਲ, ਵਿਚਾਰੀਆਂ ਨੂੰ ਆਪਣੇ ਬੱਚਿਆਂ ਦੇ ਵਿੱਚ ਬੋਝ ਬਣਾਤਾ, ਕਿਉਂਕਿ ਪਹਿਲਾਂ ਤਾਂ ਸਾਰੀ ਉਮਰ ਇਹ ਆਪਣੇ ਲੋਕਾਂ ਤੋਂ ਛਿੱਤਰ ਖਾਈ ਗਈਆਂ, ਹੁਣ ਉਹ ਆਪਣੇ ਬੱਚਿਆਂ ਤੋਂ ਛਿੱਤਰ ਖਾਣਗੀਆਂ। ਇਸੇ ਕਰਕੇ ਸਾਡੀਆਂ ਕੁੜੀਆਂ ਵਿੱਚ ਬਹੁਤ ਰੋਸ ਭਾਰੀ ਹੈ। ਅਸੀਂ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ, ਜੇਕਰ ਸਾਡਾ ਇਹਨਾਂ ਨੇ ਕੁਝ ਵੀ ਨਾ ਕੀਤਾ ਜਾਂ ਸਾਡਾ ਕੱਟਿਆ ਹੋਇਆ ਇਨਸੈਂਟਿਵ ਬਹਾਲ ਨਾ ਕੀਤਾ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸੜਕਾਂ ਦੇ ਉੱਪਰ ਰੋਡ ਜਾਮ ਕਰਾਂਗੇ, ਚੱਕਾ ਜਾਮ ਕਰਾਂਗੇ।
City home news ਲਈ ਕਾਸ ਕੁਮਾਰ ਅਤੇ ਨਵਲ ਦੀ ਰਿਪੋਰਟ।